ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਠੀਕ ਠਾਕ ਹੋਵੋਗੇ ਜੀ। ਅੱਜ ਅਸੀਂ ਆਏ ਹਾਂ ਜੀ ਮਲੋਟ ਸ਼ਹਿਰ। ਮਲੋਟ ਸ਼ਹਿਰ ਅਸੀਂ ਕਲਰ ਸਾਨੂੰ ਮਿਲ ਨਹੀਂ ਰਿਹਾ ਸੀ। ਅਸੀਂ ਹੋਰ ਵੀ ਦੋ ਤਿੰਨ ਸ਼ੋਪ 'ਤੇ ਗਏ ਹੋਏ ਹਾਂ ਤਾਂ ਉਹ ਕਲਰ ਸਾਨੂੰ ਨਹੀਂ ਮਿਲਿਆ। ਮਸਟਰਡ ਕਲਰ ਇੱਕ ਨਾ ਮਿਕਸ ਜਿਹਾ ਕਲਰ ਹੋਰ ਮਿਲ ਰਿਹਾ ਸੀ ਅਤੇ ਉਹ ਸਾਨੂੰ ਕਿਤੇ ਨਹੀਂ ਮਿਲਿਆ। ਆਸ਼ੂ ਵੀ ਜਾ ਕੇ ਆਏ, ਸਾਨੂੰ ਉੱਥੇ ਵੀ ਨਹੀਂ ਮਿਲਿਆ। ਅਤੇ ਆਪਾਂ ਹੁਣ ਦੇਖ ਰਹੇ ਹਾਂ ਵੀ ਇਹ ਕੀ ਹੈ, ਇੱਥੇ ਕ੍ਰਿਸ਼ਨਾ ਕੀ ਸ਼ੋਪ ਹੈ ਜੀ। ਇਹ ਕ੍ਰਿਸ਼ਨਾ ਕੀ ਸ਼ੋਪ 'ਤੇ ਸ਼ਾਇਦ ਮਿਲ ਜੇ। ਜੀ ਬਸ ਹੁਣ ਸਾਡੇ ਕੋਲ ਇਹੀ ਸ਼ੋਪ ਵਿੱਚ ਹੀ ਹੈ ਸਾਰੀਆਂ ਸ਼ੋਪ ਦੇ ਵਿੱਚੋਂ। ਅਤੇ ਕੀ ਹੈ, ਹੁਣ ਅਸੀਂ ਐਂਡ 'ਤੇ ਇੱਥੇ ਆਏ ਹਾਂ ਅਤੇ ਸਾਨੂੰ ਉਹ ਕੱਪੜਾ ਮਿਲ ਜੇ। ਅਤੇ ਇਹਨਾਂ ਦੇ ਪਹਿਲਾਂ ਹੀ ਖਲਾਰਾ ਪਿਆ ਹੋਇਆ ਬਹੁਤ ਜ਼ਿਆਦਾ, ਪਰ ਇਹਨਾਂ ਦੇ ਮਿਲ ਜਾਂਦਾ ਹੁੰਦਾ ਕਈ ਵਾਰ ਵੀ ਐਵੇਂ ਦਾ ਸੂਟ। ਅਤੇ ਜੇ ਤੁਸੀਂ ਵੀ ਸੂਟ ਲੈਣੇ ਹੋਣ ਤਾਂ ਜੀ ਆਹ ਕ੍ਰਿਸ਼ਨਾ ਕੀ ਮਲੋਟ ਸ਼ੋਪ ਹੈ ਜੀ, ਕ੍ਰਿਸ਼ਨਾ ਕੇ ਵੱਜਦੇ ਆ। ਅਤੇ ਐਵੇਂ ਜਿਵੇਂ ਯੈਲੋ ਕਲਰ ਆਮਣ ਚੱਕੀ ਹੁੰਦੀ ਜਿਵੇਂ ਯੈਲੋ ਕਲਰ, ਅਸੀਂ ਇਹ ਕਲਰ ਵੀ ਅਸੀਂ ਵੇਖਣਾ ਸੀ ਵੀ ਇੱਕ ਇਹ ਸੂਟ ਲੈਣਾ ਸੀ ਯੈਲੋ ਕਲਰ ਦਾ, ਪਰ ਹੈ ਤਾਂ ਥੋੜ੍ਹਾ ਜਿਹਾ ਫਰਕ ਜਿਹਾ। ਅਸੀਂ ਲੈਣਾ ਸੀ ਟਵਿੱਲ ਦੇ ਵਿੱਚ ਜੀ, ਟਵਿੱਲ ਦੇ ਵਿੱਚ ਸਾਨੂੰ ਇਹ ਕਲਰ ਮਿਲ ਜੇ ਸਹੀ। ਕਈ ਵਾਰੀ ਐਂ ਹੁੰਦਾ ਨਾ, ਕਲਰ ਮਿਲਦਾ ਨਹੀਂ ਸੇਮ। ਆਪਾਂ ਜਦੋਂ ਇਕੱਠਾ ਮੰਗਾਉਂਦੇ ਹਾਂ ਨਾ, ਸਾਰੇ ਕੱਪੜੇ ਆਪਾਂ ਇਕੱਠੇ ਲਿਖਾਉਂਦੇ ਹਾਂ ਜਦੋਂ, ਤੋਂ ਉਹਦੇ ਵਿੱਚ ਨਹੀਂ ਆਉਂਦਾ, ਥੋੜ੍ਹਾ ਜਿਹਾ ਚੇਂਜ ਆ ਜਾਂਦਾ ਫਰਕ। ਅਤੇ ਇੱਕ ਆਪਾਂ ਗਏ ਸੀ ਉਦੋਂ ਬਾਅਦ 'ਚ ਹੈਂਡ ਵਰਕ ਵਾਲੇ ਕੋਲੇ, ਹੈਂਡ ਵਰਕ ਸੂਟ ਫੜਨੇ ਸੀ ਹੈਂਡ ਵਰਕ ਵਾਲੇ ਤੋਂ, ਅਤੇ ਆਪਣਾ ਸੂਟ ਜੀ ਉਹ ਲਾ ਰੱਖਿਆ ਉਹਨਾਂ ਨੇ, ਬਸ ਅੱਡੇ 'ਚੋਂ ਕੱਢਣ ਵਾਲੇ ਇਹਨਾਂ ਦੇ ਬਾਜੂ ਰਹਿ ਗਈ। ਇੱਕ ਆਪਾਂ ਨੇ ਇਹ ਸੂਟ ਲੈਣਾ ਸੀ ਖਾਦੀ ਦੇ ਵਿੱਚ, ਇਹ ਖਾਦੀ 'ਤੇ ਤਿਆਰ ਹੋਇਆ, ਇਹਦਾ ਸਾਰਾ ਕੰਮ ਹੋ ਗਿਆ ਸੀ, ਇਹਦੇ ਬਾਜੂ ਰਹਿ ਗਏ ਸੀ। ਅਤੇ ਹੋਰ ਵੀ ਆਪਾਂ ਕਈ ਸੂਟ ਲੈਣੇ ਸੀ। ਜਿਹੜੀ ਆ ਵੀਡੀਓ ਤੁਹਾਨੂੰ ਪੌਂਚੇ ਵਰਕ ਦੀ ਲਾਈ ਹੋਈ ਹੈ ਜੀ, ਇਹ ਵੀ ਆਪਣੇ ਨਾਲ ਵਾਲੇ ਰਿਸ਼ਤੇਦਾਰ ਸੀ, ਉੱਧਰ ਭੋਗ 'ਤੇ ਆਏ ਸੀ, ਉਹਨਾਂ ਦੀ ਵੀਡੀਓ ਸੀ। ਉਹ ਕਹਿੰਦੇ ਸਾਡੀ ਵੀਡੀਓ ਦੀ ਕਲਿੱਪ ਲਾ ਦਿਓ। ਤੇ ਆਹ ਦੇਖੋ ਜੀ, ਆਪਾਂ ਪੌਂਚੇ ਤਿਆਰ ਕੀਤੇ ਸੀ, ਉਹਨਾਂ ਦੀ ਆਪਾਂ ਕਲਿੱਪ ਲਾਤੀ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਦੀਦੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਤੁਸੀਂ ਵੀ ਜਿਵੇਂ ਤਿਆਰ ਸਾਡੇ ਤੋਂ ਸੂਟ ਰੈਡੀ ਕਰਵਾਉਂਦੇ ਆ ਤਾਂ ਨਹੀਂ ਫੇਸ ਦਿਖਾਉਣਾ ਆਉਂਦਾ ਤਾਂ ਸਾਨੂੰ ਐਵੇਂ ਦੀਆਂ ਕਲਿੱਪਾਂ ਭੇਜ ਦਿਆ ਕਰੋ, ਆਪਾਂ ਤੁਹਾਡੀ ਵੀਡੀਓ ਦੇ ਵਿੱਚ ਲਾ ਦਿਆ ਕਰਾਂਗੇ ਜੀ। ਜਿਹੜੇ ਅਸੀਂ ਸੂਟ ਤਿਆਰ ਕਰਦੇ ਹਾਂ ਹੁਣ, ਜਿਵੇਂ ਆਪਾਂ ਕੀਤਾ ਪੌਂਚਾ ਮੋਰਨੀ ਵਾਲਾ ਸੂਟ ਰੈਡੀ ਕੀਤਾ, ਇਹਦੀ ਆਪਾਂ ਫੇਸ ਨਹੀਂ ਲਾਇਆ ਜੀ, ਫੇਸ ਤੋਂ ਬਿਨਾਂ ਆਪਾਂ ਇਹਦੀ ਵੀ ਵੀਡੀਓ ਪਾਈ ਵੀ। ਜਿਹੜੀਆਂ ਭੈਣਾਂ ਆਪਾਂ ਨੂੰ ਕਲਿੱਪਾਂ ਭੇਜਦੀਆਂ ਸਾਡੇ ਸੂਟ ਤਿਆਰ ਕਰਾਏ ਦੀਆਂ, ਅਤੇ ਉਹ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਲਾਉਂਦੇ ਹੁੰਦੇ ਹਾਂ ਵੀ ਹੋਰ ਵੀ ਭੈਣ ਇਹਨੂੰ ਦੇਖ ਕੇ ਬਣਵਾ ਸਕੇ ਜੀ। ਜਿਨ੍ਹਾਂ ਭੈਣਾਂ ਨੇ ਨਹੀਂ ਫੇਸ ਦਿਖਾਉਣਾ ਆਉਂਦਾ ਤਾਂ ਸਾਨੂੰ ਵੀਡੀਓ ਜ਼ਰੂਰ ਭੇਜਿਆ ਕਰੋ। ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਜੀ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨੇ ਨਹੀਂ ਕੀਤਾ ਹੋਇਆ, ਅਤੇ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਨਹੀਂ ਕੀਤਾ ਹੋਇਆ Kaur Boutique 11 ਨੂੰ, ਤੁਸੀਂ ਉੱਥੇ ਵੀ ਫੋਲੋ ਕਰ ਲਓ ਜੀ, ਇੰਸਟਾਗ੍ਰਾਮ 11 ਨੂੰ ਜੀ। ਅਤੇ ਜਿਹੜੀਆਂ ਭੈਣਾਂ ਆਪਣੇ ਤੋਂ ਬੁਟੀਕ ਵਾਲੀਆਂ, ਕਈ ਭੈਣਾਂ ਤਿਆਰ ਕਰਵਾਉਂਦੀਆਂ ਸੂਟ ਵੀ ਨਹੀਂ ਉਹਨਾਂ ਦਾ ਟਾਈਮ ਹੁੰਦਾ, ਤਾਂ ਬੁਟੀਕ ਵਾਲੀਆਂ ਭੈਣਾਂ ਦੀ ਵੀ ਆਪਾਂ ਵੀਡੀਓ ਲਾਉਂਦੇ ਹਾਂ। ਅਤੇ ਉਹ ਭੈਣਾਂ ਆਪਣੀਆਂ ਬੁਟੀਕ ਵਾਲੀਆਂ ਵੀ ਆਪਾਂ ਤੋਂ ਤਿਆਰ ਬਹੁਤ ਕਰਵਾਉਂਦੀਆਂ ਅਤੇ ਉਹਨਾਂ ਤੋਂ ਆਪਾਂ ਵੀਡੀਓ ਮੰਗਦੇ ਹਾਂ, ਜਿਹੜਾ ਭੈਣ ਜੀ ਸਾਡੇ ਤੋਂ ਸੂਟ ਤਿਆਰ ਕਰਾਇਆ ਸਾਨੂੰ ਉਹਦੀ ਕਲਿੱਪ ਜ਼ਰੂਰ ਭੇਜੋ, ਅਤੇ ਉਹ ਵੀ ਆਪਾਂ ਵੀਡੀਓ ਦੇ ਵਿੱਚ ਲਾਉਂਦੇ ਹਾਂ ਜੀ। ਇਹ ਸੂਟ ਆਪਾਂ ਨੂੰ ਤੋਂ ਬੁਟੀਕ ਵਾਲੇ ਨੇ ਬਲੂ ਕਲਰ ਦਾ ਜੀ, ਕਿਸੇ ਬੁਟੀਕ ਵਾਲੇ ਨੇ ਤਿਆਰ ਕਰਾਇਆ ਸੀ ਅਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ।
ਪ੍ਰਾਈਜ਼ ਵੀ ਆਪਾਂ ਬੁਟੀਕ ਵਾਲੀ ਭੈਣ ਵਾਲੇ ਲਾਤਾ ਜੀ। ਤੇ ਤੁਸੀਂ ਵੀ ਇਹਨੂੰ ਵਿਦਆਊਟ ਸਟਿਚਿੰਗ ਸੂਟ ਰੈਡੀ ਕਰਾਉਣਾ ਤਾਂ ਬਹੁਤ ਘੱਟ ਹੈ ਜੀ, 2900 ਦਾ ਸੂਟ ਹੈ ਜੀ ਇਹ। ਤੇ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਜੀ, ਦੇਖੋ। ਨਾ ਇਹਦੇ ਪਹੁੰਚੇ ਸਾਰਾ ਸੂਟ ਹੈਵੀ ਬਣਿਆ ਹੋਇਆ ਤੇ ਇਸ ਕਲਰ, ਰੋਇਲ ਕਲਰ ਦਾ ਸੂਟ ਬਹੁਤ ਟ੍ਰੈਂਡ ਵੀ ਹੈ। ਜੇ ਤੁਸੀਂ ਲਹਿੰਗਾ, ਸ਼ਰਾਰਾ ਵਗੈਰਾ ਬਣਾਉਣਾ, ਹੁਣ ਆਪਾਂ ਜੀ ਸ਼ਰਾਰਾ ਬਣਾਇਆ ਸੀ, ਤੇ ਇਹ ਵੀ ਤੁਸੀਂ ਹੈਂਡ ਵਰਕ ਦੇ ਵਿੱਚ ਤਿਆਰ ਕਰਾ ਸਕਦੇ ਹੋ। ਬਾਕੀ ਆਪਾਂ ਪਿਕਸ ਲਾਤੇ ਆ, ਜਿਹੜੇ ਆਪਣੇ ਸੂਟ ਹੋ ਚੁੱਕੇ ਜੀ, ਉਹਨਾਂ ਦੇ ਆਪਾਂ ਪਿਕਸ ਲਾ ਦਿੰਦੇ ਨੇ, ਜਾਂ ਹੋਣ ਵਾਲੇ ਹੁੰਦੇ ਜਾਂ ਹੋ ਚੁੱਕੇ ਹੁੰਦੇ, ਉਹਦੀ ਆਪਾਂ ਕਾਪੀ ਕਰਕੇ ਤੇ ਸੂਟ ਆਪਣੇ ਕੋਲੇ ਬਣੀ ਜਾਂਦੇ ਹੁੰਦੇ, ਤਾਂ ਆਪਾਂ ਉਹਦੀਆਂ ਪਿਕਸ ਲਾ ਦਿੰਦੇ ਹੁੰਦੇ ਹਾਂ ਜਿਨ੍ਹਾਂ ਸੂਟਾਂ ਦੇ ਆਪਾਂ ਰੈਡੀ ਕੀਤੇ ਹੁੰਦੇ ਆ ਜੀ। ਇਹ ਸਾਰੇ ਸੂਟ ਆਪਣੇ ਕੋਲੇ ਬਣੇ ਹੁੰਦੇ ਆ ਜੀ। ਆਹ ਹੈਂਡ ਵਰਕ ਦਾ ਸੂਟ ਵੀ ਆਪਣੇ ਕੋਲੇ ਬਣਿਆ ਪਿਆ ਹੈ, ਹੁਣ ਅਵੇਲੇਬਲ ਹੈ ਜੀ।